ਪੰਜਾਬ ਸਰਕਾਰ ਦੀ ਅਣਦੇਖੀ ਦਾ ਸ਼ਿਕਾਰ ਬਣੇ ਹੋਏ ਹਨ ਡਰੇਨਾਂ ਦੇ ਪੁਲਾਂ ਦੇ ਟੁੱਟੇ ਹੋਏ ਕਿਨਾਰੇ ਜਾਂ ਭੀੜੇ ਪੁਲ, ਜਿਸ ਕਰਕੇ ਅਕਸਰ ਹੀ ਘਟਨਾ ਵਾਪਰਦੀਆਂ ਰਹਿੰਦੀਆਂ ਹਨ। ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਪੁਲਾਂ ਦੇ ਕਿਨਾਰਿਆਂ ਦੀ ਤੁਰੰਤ ਮੁਰੰਮਤ ਕਰਵਾਏ ਅਤੇ ਭੀੜੇ ਪੁਲਾਂ ਨੂੰ ਤੁਰੰਤ ਚੌੜਾ ਕਰਾਉਣ ਲਈ ਕਦਮ ਚੁੱਕੇ।